ਸਤਿ ਸ੍ਰੀ ਅਕਾਲ ਬਾਈ ਜੀ, ਮੈਂ ਹਰਪ੍ਰੀਤ ਸਿੰਘ ਤੇ ਫਿਰ ਇੱਕ ਨਵਾਂ ਅਪਡੇਟ ਲੈ ਕੇ ਹਾਜ਼ਰ ਹਾਂ। ਨਵਾਂ ਅਪਡੇਟ ਇਹ ਸੀ ਅੱਜ ਦਾ ਬਾਈ ਜੀ ਤੇ ਜੋ ਖੁਸ਼ਖਬਰੀਆਂ ਸਾਰਿਆਂ ਲਈ ਜੋ ਕਨੇਡਾ ਆਉਣਾ ਚਾਹੁੰਦੇ ਨੇ ਜਾਂ ਇੱਥੇ ਹੈਗੇ ਨੇ, ਉਹਨਾਂ ਦੇ ਵੀਜ਼ੇ ਵਧ ਨਹੀਂ ਰਹੇ। ਗੌਰਮੈਂਟ ਵੱਲੋਂ ਥੋੜ੍ਹੀ ਆਉਣ ਵਾਲੇ ਸਮੇਂ ਦੇ ਵਿੱਚ ਢਿੱਲ ਦਿੱਤੀ ਜਾ ਸਕਦੀ ਆ। ਜਿੱਦਾਂ ਕਹਿ ਲਓ ਕਿ ਬਹੁਤ ਸਾਰੇ ਬੱਚੇ ਜਿੱਦਾਂ ਡਾਇਰੈਕਟ ਵਰਕ ਪਰਮਿਟ ਤੇ ਆਉਣਾ ਚਾਹੁੰਦੇ ਸੀ, ਟੈਂਪਰੇਰੀ ਵਰਕ ਕਹਿੰਦੇ ਨੇ ਉਹਨੂੰ ਵੈਸੇ, ਕਿ ਟੈਂਪਰੇਰੀ ਤੌਰ ਤੇ ਕੁਝ ਟਾਈਮ ਵਾਸਤੇ ਵਰਕ ਦਿੱਤੇ ਗਏ ਨੇ, ਉਸ ਤੋਂ ਬਾਅਦ ਉਹ ਆਪਦੇ ਵਾਪਸ ਦੇਸ਼ ਲੋਟ ਵਾਪਸ ਵਗ ਜਾਣਗੇ। ਪਰ ਉਹ ਆਪਣੇ ਲਈ ਤਾਂ ਹੁਣ ਜਦੋਂ ਆਉਂਦੇ ਨੇ ਪੱਕੇ ਤੌਰ ਤੇ ਹੀ ਆਉਂਦੇ ਨੇ ਕਿ ਭਾਈ ਇੱਕ ਵਾਰੀ ਕਨੇਡਾ 'ਚ ਪੈਰ ਧਰ ਲਿਆ, ਉਸ ਤੋਂ ਬਾਅਦ ਨਹੀਂ ਆਉਣਾ, ਉੱਥੇ ਪੱਕੇ ਹੋਣਾਗਾ। ਤੇ ਉਹਦੇ ਵਿੱਚ ਥੋੜ੍ਹੀਆਂ ਚੂੜੀਆਂ ਜ਼ਿਆਦਾ ਕੱਸਤੀਆਂ ਸੀਗੀਆਂ, ਵੀਜ਼ੇ ਨਹੀਂ ਦੇ ਰਹੇ ਸੀ, ਹਰ ਕਿਸੇ ਦਾ ਵੀਜ਼ਾ ਰਿਫਿਊਜ਼ਲ ਆ ਰਿਹਾ ਸੀਗਾ। ਪਰ ਹੁਣ ਉਹਦੇ ਵਿੱਚ ਢਿੱਲ ਦੇਣ ਦੇ ਆਸਾਰ ਲੱਗਦੇ ਨੇ, ਸ਼ਾਇਦ ਗੌਰਮੈਂਟ ਆਉਣ ਵਾਲੇ ਦਿਨਾਂ ਦੇ ਵਿੱਚ ਰੂਲ ਚੇਂਜ ਕਰ ਦੂਗੀ। ਹੁਣ ਤੁਸੀਂ ਆਪਦੀਆਂ ਫਾਈਲਾਂ ਦੁਬਾਰਾ ਲਾ ਸਕੋਗੇ ਤੇ ਤੁਹਾਨੂੰ Work Permit ਮਿਲਣ ਦੇ ਆਸਾਰ ਹੈਗੇ ਨੇਗੇ। ਤੇ ਇਹ ਤਾਂ ਹੈਗੀ ਸੀ ਆਹ ਖੁਸ਼ਖਬਰੀ। ਤੇ ਕੁਝ ਸਟੂਡੈਂਟਾਂ ਦੇ ਜਿਹੜੇ Work Permit ਸੀ ਉਹਨਾਂ 'ਚ ਵੀ ਢਿੱਲ ਦੇ ਸਕਦੀ ਆ। ਬਹੁਤ ਸਾਰੇ ਜਵਾਕਾਂ ਦੀਆਂ ਰਿਫਿਊਜ਼ਲਾਂ ਆ ਰਹੀਆਂ ਸੀ। ਹੁਣ ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ ਗੌਰਮੈਂਟ ਢਿੱਲ ਦੇ, ਜਾਣੀ ਕਿ ਜਿਹੜੇ ਵੀਜ਼ੇ ਨਹੀਂ ਮਿਲ ਰਹੇ ਸੀ ਉਹਨਾਂ ਨੂੰ ਜ਼ਰੂਰ ਮਿਲਣਗੇ। ਚਲੋ ਜਿਹੜੇ ਪਹਿਲਾਂ ਨਹੀਂ ਮਿਲੇ ਤਾਂ ਸਟੂਡੈਂਟ, ਉਹ ਵੱਖਰੀ ਗੱਲ ਆ, ਪਰ ਹੁਣ ਉਹਦੇ ਵਿੱਚ ਢਿੱਲ ਦਿੱਤੀ ਜਾਊ, ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਵੀਜ਼ੇ ਮਿਲਣਗੇ। ਤੇ ਜਿਹੜਾ ਇੱਕ ਇਹਦੇ ਵਿੱਚ ਸਭ ਤੋਂ ਇੱਕ ਹੋਰ ਮਹੱਤਵਪੂਰਨ ਗੱਲ ਸੀਗੀ ਕਿ ਜਿਹੜੇ ਟੂਰਿਸਟ ਤੇ ਆਉਂਦੇ ਸੀ, ਵਿਜ਼ਟਰ ਵੀਜ਼ੇ ਤੇ ਕਹਿ ਲਓ, ਆਪਾਂ ਟੂਰਿਸਟ ਕਹਿ ਦਿੰਦੇ ਆ, ਉਹ ਵੀਜ਼ਿਆਂ ਦੇ ਉੱਤੇ ਇਹ ਪਾਬੰਦੀ ਲਾਤੀ ਸੀ ਕਿ ਜਿਹੜਾ ਨਵਾਂ ਵੀਜ਼ਾ ਅਪਲਾਈ ਕਰਦਾ ਉਹਨੂੰ 1 ਮਹੀਨੇ ਦਾ ਹੋ ਸਕਦਾ ਜਾਂ 2 ਮਹੀਨੇ ਦਾ, ਉਹ ਆਫਿਸਰ ਦੇ ਉੱਤੇ ਗੱਲ ਆ ਵੀ ਤੁਹਾਨੂੰ ਮਹੀਨੇ ਦਾ ਦਿੰਦਾ ਜਾਂ 2 ਮਹੀਨੇ ਦਾ। ਪਰ ਹੁਣ ਥੋੜ੍ਹਾ ਰੂਲ ਚੇਂਜ ਹੋ ਗਿਆ, ਹੋ ਜਾਣਗੇ, ਸੌਰੀ ਹੋਇਆ ਨਹੀਂ, ਹੋ ਜਾਣਗੇ। ਵਿੱਚ ਜਿਹੜੇ ਨਵੇਂ ਬੰਦੇ ਆਏ ਨੇਗੇ ਉਹਨਾਂ ਦੇ ਹੁਣ 10-10 ਸਾਲ ਦੇ ਮਲਟੀਪਲ ਵੀਜ਼ੇ ਲੱਗੇ ਨੇਗੇ, ਉਹ ਨਹੀਂ ਕੋਈ 1-2 ਮਹੀਨੇ ਦਾ, ਸ਼ਾਇਦ ਬਾਕੀਆਂ ਦੇ ਵੀ ਸਾਰਿਆਂ ਦੇ ਲੱਗਣਗੇ, ਕਿਉਂਕਿ ਗੌਰਮੈਂਟ ਚੂੜੀਆਂ ਕਸੀਆਂ ਜ਼ਰੂਰ ਸੀ ਪਰ ਹੁਣ ਢਿੱਲ ਦੇ ਰਹੀ ਹੈਗੀ, ਇਹਦੇ ਵਿੱਚ ਵੀ ਚੇਂਜ ਕੀਤਾ ਗਿਆ ਹੈਗਾ। ਤੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਤੁਹਾਡੇ ਵਾਸਤੇ ਕਨੇਡਾ ਦੇ ਰਾਹ ਖੁੱਲ੍ਹ ਰਹੇ ਨੇ ਕਨੇਡਾ ਆਉਣ ਨੂੰ, ਤੇ ਇੱਥੇ PR ਦੇ ਥੋੜ੍ਹੇ ਰਾਹ ਵੀ ਖੁੱਲ੍ਹ ਰਹੇ ਨੇ ਜਵਾਕਾਂ ਨੂੰ, ਨਵਿਆਂ ਨੂੰ PR ਕਰਨ ਵਾਸਤੇ। ਦੇਖਿਆ ਇਹ ਜਾਊਗਾ ਵੀ ਕਿੰਨੇ ਕੁ ਛੋਟ ਦੇ ਰਹੀ ਆ ਜਾਂ ਕਿੰਨੇ ਕੁ ਲੋਕ ਆ ਰਹੇ ਨੇਗੇ, ਪਰ ਲੋਕ ਆਉਣ ਦੇ ਚਾਹਵਾਨ ਹੈਗੇ ਨੇ, ਲੋਕ ਆਉਣਗੇ। ਤੇ ਇੱਕ ਵਧੀਆ ਤਰੀਕਾ ਵੀ ਆਉਣ ਦਾ ਠੀਕ ਆ, ਜੋ ਕੰਮ ਕਰਨਾ ਚਾਹੁੰਦਾ ਤਾਂ ਵਧੀਆ ਉਹਦੇ ਲਈ। ਤੇ ਬਹੁਤ ਸਾਰੇ ਬੱਚਿਆਂ ਦੀਆਂ ਰਿਫਿਊਜ਼ਲਾਂ ਆ ਗਈਆਂ ਸੀ ਜੋ ਆਉਣਾ ਨਹੀਂ ਚਾਹੁੰਦੇ ਸੀ। ਆਉਣ ਵਾਲੇ ਦਿਨਾਂ ਦੇ ਵਿੱਚ ਲੱਗਦਾ ਵੀ ਬਹੁਤ ਸਾਰੇ ਬੱਚੇ ਦੁਬਾਰਾ ਫਿਰ ਆਉਣੇ ਸ਼ੁਰੂ ਹੋ ਜਾਣੇ ਆ। ਤੇ ਇੱਕ ਅਗਲਾ ਨਵਾਂ ਅਪਡੇਟ ਲੈ ਕੇ ਫੇਰ ਅਗਲੀ ਵੀਡੀਓ 'ਚ ਮਿਲਦੇ ਆ ਬਾਈ ਜੀ। ਵੀਡੀਓ ਦੇਖਣ ਲਈ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।